ਇੱਕ ਵਾਰ ਦੀ ਗੱਲ ਹੈ, ਸ਼ੇਖ ਚਿੱਲੀ ਦੀ ਮਾਂ ਸ਼ੇਖ ਚਿੱਲੀ ਨੂੰ ਕਹਿੰਦੀ ਹੈ ਕਿ ਤੂੰ ਸਾਰਾ ਦਿਨ ਜਾਂ ਤਾਂ ਸੁੱਤਾ ਰਹਿਣਾ ਜਾਂ ਵਿਹਲਾ ਰਹਿਣਾ, ਤੂੰ ਕੋਈ ਕੰਮ ਧੰਦਾ ਕਿਉਂ ਨਹੀਂ ਕਰਦਾ? ਕੰਮ ਤਾਂ ਬੰਦੇ ਦੇ ਭਾਗ ਹੁੰਦੇ ਨੇ ਤੇ ਕੰਮ ਨਾਲ ਹੀ ਬੰਦੇ ਦੀ ਇੱਜ਼ਤ ਹੁੰਦੀ ਹੈ। ਸੋ ਸ਼ੇਖ ਚਿੱਲੀ ਆਪਣੀ ਮਾਂ ਦੀਆਂ ਗੱਲਾਂ ਸੁਣਦਾ ਤੇ ਉਹਨੂੰ ਲੱਗਦਾ ਵੀ ਹਾਂ, ਮਾਂ ਠੀਕ ਕਹਿੰਦੀ ਹੈ। ਸ਼ੇਖ ਚਿੱਲੀ ਦੀ ਮਾਂ ਉਹਨੂੰ ਕਹਿੰਦੀ ਤੇ ਕੰਮ ਤਾਂ ਲੱਭਿਆ ਹੀ ਮਿਲਦਾ ਹੁੰਦਾ, ਇਸ ਤਰ੍ਹਾਂ ਘਰੇ ਜੇ ਹੱਥ ਤੇ ਹੱਥ ਧਰ ਕੇ ਬੈਠੇ ਰਵਾਂਗੇ ਤਾਂ ਤਾਂ ਕੋਈ ਕੰਮ ਨਹੀਂ ਮਿਲੂਗਾ। ਤੂੰ ਉੱਠ, ਤਿਆਰ ਹੋ ਜਾ ਤੇ ਕੰਮ ਦੀ ਭਾਲ ਕਰ, ਤੈਨੂੰ ਜ਼ਰੂਰ ਕੋਈ ਕੰਮ ਮਿਲੂਗਾ। ਸ਼ੇਖ ਚਿੱਲੀ ਉੱਠਦਾ, ਤਿਆਰ ਹੁੰਦਾ ਤੇ ਕੰਮ ਦੀ ਭਾਲ ਲਈ ਚਲਾ ਜਾਂਦਾ। ਰਸਤੇ 'ਚ ਉਹਨੂੰ ਕੋਈ ਵੀ ਮਿਲਦਾ ਤਾਂ ਉਹਨੂੰ ਕੰਮ ਬਾਰੇ ਪੁੱਛਦਾ। ਇਸ ਤਰ੍ਹਾਂ ਲੱਭਦੇ ਲੱਭਦੇ ਇੱਕ ਦੁਕਾਨ ਤੇ ਜਾਂਦਾ। ਉੱਥੇ ਉਹਨੂੰ ਇੱਕ ਸੇਠ ਮਿਲਦਾ। ਸੇਠ ਨੇ ਘਿਓ ਦਾ ਘੜਾ ਖਰੀਦਿਆ ਹੁੰਦਾ। ਤਾਂ ਜਦੋਂ ਸ਼ੇਖ ਚਿੱਲੀ ਸੇਠ ਨੂੰ ਪੁੱਛਦਾ ਵੀ ਮੈਨੂੰ ਕੋਈ ਕੰਮ ਹੈ ਤਾਂ ਦਿਓ, ਤਾਂ ਸੇਠ ਕਹਿੰਦਾ ਕਿ ਹਾਂ, ਇਹ ਜਿਹੜਾ ਘਿਓ ਦਾ ਘੜਾ ਇਹ ਤੂੰ ਮੇਰੇ ਘਰ ਤੱਕ ਪਹੁੰਚਾਉਣਾ, ਮੈਂ ਇਹਦੇ ਬਦਲੇ ਤੈਨੂੰ ਦੋ ਰੁਪਏ ਦਊਂਗਾ। ਸ਼ੇਖ ਚਿੱਲੀ ਬਹੁਤ ਖੁਸ਼ ਹੁੰਦਾ ਕਿ ਚਲੋ ਮੈਨੂੰ ਕੰਮ ਮਿਲ ਗਿਆ। ਉਹ ਘਿਓ ਦਾ ਘੜਾ ਚੁੱਕਦਾ ਤੇ ਆਪਣੇ ਸਿਰ ਤੇ ਰੱਖਦਾ ਤੇ ਤੁਰਿਆ ਜਾਂਦਾ। ਸੇਠ ਉਹਦੇ ਪਿੱਛੇ ਪਿੱਛੇ ਤੁਰਿਆ ਜਾਂਦਾ। ਦੋਨੇ ਚੱਲਦੇ ਜਾਂਦੇ ਆ, ਚੱਲਦੇ ਜਾਂਦੇ ਆ। ਰਸਤੇ ਵਿੱਚ ਸ਼ੇਖ ਚਿੱਲੀ ਨੂੰ ਵਿਚਾਰ ਆਉਣ ਲੱਗਦੇ ਆ। ਉਹ ਆਪਣੇ ਖਿਆਲਾਂ ਦੀ ਦੁਨੀਆ 'ਚ ਖੋ ਜਾਂਦਾ। ਉਹ ਸੋਚਦਾ ਕਿ ਜਦੋਂ ਮੈਂ ਇਹ ਘੜਾ ਸੇਠ ਦੇ ਘਰ ਤੱਕ ਪਹੁੰਚਾਤਾ ਤਾਂ ਸੇਠ ਮੈਨੂੰ ਦੋ ਰੁਪਏ ਦਊਗਾ ਤੇ ਉਹਨਾਂ ਦੋ ਰੁਪਿਆਂ ਦੇ ਮੈਂ ਖਰੀਦੂੰਗਾ ਆਂਡੇ। ਉਹਨਾਂ ਆਂਡਿਆਂ 'ਚੋਂ ਚੂਚੇ ਨਿਕਲਣਗੇ ਤੇ ਉਹ ਚੂਚੇ ਵੱਡੇ ਹੋ ਕੇ ਮੁਰਗੇ ਮੁਰਗੀਆਂ ਬਣਨਗੇ। ਉਹ ਮੁਰਗੇ ਮੁਰਗੀਆਂ ਹੋਰ ਆਂਡੇ ਦੇਣਗੇ ਤੇ ਉਹਨਾਂ ਆਂਡਿਆਂ 'ਚੋਂ ਹੋਰ ਚੂਚੇ ਨਿਕਲਣਗੇ। ਇਸ ਤਰ੍ਹਾਂ ਸ਼ੇਖ ਚਿੱਲੀ ਦੀਆਂ ਵਿਚਾਰਾਂ ਚੱਲਦੀਆਂ ਜਾਂਦੀਆਂ ਨੇ ਤੇ ਉਹ ਸੋਚਦਾ ਵੀ ਇੰਨੇ ਚੂਚੇ ਹੋ ਜਾਣਗੇ, ਇੰਨੇ ਆਂਡੇ ਹੋ ਜਾਣਗੇ, ਇੰਨੇ ਮੁਰਗੇ ਮੁਰਗੀਆਂ ਹੋ ਜਾਣਗੇ ਤੇ ਮੈਂ ਉਹਨਾਂ ਦਾ ਵਪਾਰ ਕਰਿਆ ਕਰੂੰਗਾ ਤੇ ਮੈਂ ਸ਼ਹਿਰ ਦਾ ਸਭ ਤੋਂ ਅਮੀਰ ਵਪਾਰੀ ਬਣ ਜਾਊਂਗਾ। ਜਦੋਂ ਮੈਂ ਸ਼ਹਿਰ ਦਾ ਸਭ ਤੋਂ ਅਮੀਰ ਵਪਾਰੀ ਬਣਿਆ ਤਾਂ ਜਿਹੜੇ ਵੱਡੇ ਸੇਠ ਨੇ, ਧਨਾਢ ਲੋਕ ਨੇ, ਉਹ ਆਪਣੀਆਂ ਧੀਆਂ ਦੇ ਰਿਸ਼ਤੇ ਮੇਰੇ ਕੋਲ ਲੈ ਕੇ ਆਉਣਗੇ। ਕੋਈ ਕਹੂਗਾ ਮੇਰੀ ਧੀ ਨਾਲ ਵਿਆਹ ਕਰਾ ਲਓ, ਕੋਈ ਕਹੂਗਾ ਮੇਰੀ ਧੀ ਨਾਲ ਵਿਆਹ ਕਰਾ ਲਓ, ਤੇ ਮੈਂ ਜਿਹੜੀ ਸਭ ਤੋਂ ਸੋਹਣੀ ਕੁੜੀ ਹੋਊਗੀ ਉਹਦੇ ਨਾਲ ਵਿਆਹ ਕਰਾਉਂਗਾ। ਵਿਆਹ ਕਰਾਉਣ ਤੋਂ ਬਾਅਦ ਮੇਰੇ ਬਹੁਤ ਸਾਰੇ ਬੱਚੇ ਹੋਣਗੇ ਤੇ ਉਹ ਬੱਚੇ ਬਹੁਤ ਸ਼ਰਾਰਤੀ ਹੋਣਗੇ, ਬਹੁਤ ਤੇਜ਼ ਹੋਣਗੇ। ਕੋਈ ਮੈਨੂੰ ਇਧਰੋਂ ਖਿੱਚੂਗਾ, ਕੋਈ ਮੈਨੂੰ ਉਧਰੋਂ ਖਿੱਚੂਗਾ ਤੇ ਮੈਂ ਉਹਨਾਂ ਨੂੰ ਆਖੂੰਗਾ ਹਟ। ਜਿਵੇਂ ਹੀ ਸ਼ੇਖ ਚਿੱਲੀ ਹਟ ਕਹਿਣ ਲੱਗਦਾ, ਉਹਦੇ ਸਿਰ ਤੇ ਰੱਖਿਆ ਘਿਓ ਦਾ ਘੜਾ ਡੁੱਲ ਜਾਂਦਾ, ਥੱਲੇ ਗਿਰਦਾ, ਟੁੱਟ ਜਾਂਦਾ, ਸਾਰਾ ਘਿਓ ਗਿਰ ਜਾਂਦਾ। ਸ਼ੇਖ ਚਿੱਲੀ ਮੱਥੇ ਤੇ ਹੱਥ ਰੱਖ ਕੇ ਥੱਲੇ ਬੈਠਦਾ ਤੇ ਰੁੜੇ ਜਾਂਦੇ ਘਿਓ ਨੂੰ ਦੇਖਦਾ। ਸੇਠ ਉਹਨੂੰ ਗਾਲਾਂ ਦੇਣ ਲੱਗਦਾ ਕਿ ਤੂੰ ਮੇਰਾ ਇੰਨਾ ਨੁਕਸਾਨ ਕਰਤਾ, ਸਾਰਾ ਘਿਓ ਡੁੱਲ ਗਿਆ। ਤਾਂ ਸ਼ੇਖ ਚਿੱਲੀ ਨੂੰ ਗੁੱਸਾ ਆਉਂਦਾ। ਸ਼ੇਖ ਚਿੱਲੀ ਉੱਠਦਾ ਤੇ ਸੇਠ ਨੂੰ ਕਹਿੰਦਾ ਵੀ ਤੇਰਾ ਤਾਂ ਸਿਰਫ ਘਿਓ ਹੀ ਡੁੱਲਿਆ, ਮੇਰਾ ਤਾਂ ਵਪਾਰ, ਬੀਵੀ, ਬੱਚੇ ਸਭ ਕੁਝ ਰੁੜ ਗਿਆ। ਤੇ ਸ਼ੇਖ ਚਿੱਲੀ ਦਾ ਬਣਿਆ ਹੋਇਆ ਹਵਾ ਦਾ ਮਹਿਲ ਢਹਿ ਜਾਂਦਾ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।